ਸਾਡੇ ਪਿੰਡ ਵਾਲਾ ਪਾਦਰੀ ਹਰ ਰੋਜ਼ ਆਖੇ ਕਰੇ,
The God is one. God is doing everything. We have no need doing anything. Please, you believe on God.
ਭਾਵ ਕਿ ਪਰਮਾਤਮਾ ਹੀ ਸਭ ਕੁਝ ਕਰਦਾ, ਸਾਨੂੰ ਕੁਝ ਵੀ ਕਰਨ ਦੀ ਕੋਈ ਲੋੜ ਨਹੀਂ। ਇੱਕ ਦਿਨ ਉਹਦੀ ਯਾਰੀ ਲੱਗ ਗਈ ਲੱਖੇ ਨਾਲ। ਉਹ ਲੱਖੇ ਨੂੰ ਮਿਲਿਆ ਤੇ ਲੱਖਿਆ ਉਹਨੂੰ ਕਹਿਣ ਲੱਗਾ, ਪਾਦਰੀ ਸਾਹਿਬ, ਤੁਸੀਂ ਤੇ ਰੱਬ ਦੇ ਬੰਦੇ ਹੋ, ਵੇਖੋ ਰੱਬ ਕੀ ਕਹਿਰ ਕਮਾਣ ਡਿਆ ਹੈ। ਪਾਣੀ ਦੀ ਬੂੰਦ ਨਹੀਂ ਜੇ ਰਹੀ, ਆਹ ਖੂਹ ਖਾਲੀ ਹੋ ਗਿਆ ਜੀ।
My son, you mean God is wrong. Please you come with me. We are
ਫਿਰ ਉਹ ਖੂਹ ਤੇ ਗਏ ਪਾਣੀ ਚੈੱਕ ਕਰਨ ਲਈ। ਪਾਣੀ ਬਹੁਤ ਘੱਟ ਸੀ। ਪਾਦਰੀ ਆਖੇ, ਤੈਨੂੰ ਹੋਰ ਪਾਣੀ ਲਾਉਣ ਦੀ ਲੋੜ ਨਹੀਂ, ਇਸੇ ਖੂਹ ਦੇ ਵਿੱਚ ਹੀ ਪਾਣੀ ਆਪਣੇ ਆਪ ਵੱਧ ਜਾਏਗਾ, ਪਰਮਾਤਮਾ ਆਪਣੇ ਆਪ ਸਭ ਕੁਝ ਕਰ ਦੇਗਾ। ਜਦੋਂ ਪਾਣੀ ਚੈੱਕ ਕਰਨ ਲੱਗਾ ਤਾਂ,
Oh my God, ਉਹ ਮੈਂ ਡਿੱਗ ਗਿਆ, ਮੈਂ ਡਿੱਗ ਗਿਆ, Oh my God.
ਪਰਮਾਤਮਾ ਮੈਨੂੰ ਆਪਣੇ ਆਪ ਬਾਹਰ ਇੱਥੋਂ ਕੱਢੇਗਾ, ਮੈਨੂੰ ਕੋਈ ਲੋੜ ਨਹੀਂ ਇੱਥੋਂ ਨਿਕਲਣ ਦੀ। ਹਾਏ ਮੈਨੂੰ ਕੀ ਹੋ ਰਿਹਾ, ਮੈਨੂੰ ਕੀ ਹੋ ਰਿਹਾ? ਹਾਏ, ਪਰਮਾਤਮਾ ਹੀ ਮੈਨੂੰ ਕੱਢੇਗਾ। ਨਾ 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 ਲੱਖਿਆ, ਮੈਂ ਨਹੀਂ ਓਏ ਬਾਲਟੀ ਰਾਹੀਂ ਬਾਹਰ ਆਉਣਾ, ਪਰਮਾਤਮਾ ਹੀ ਮੈਨੂੰ ਬਾਹਰ ਕੱਢੇਗਾ, ਮੈਂ ਨਹੀਂ ਬਾਹਰ ਆਉਣਾ। ਪਾਦਰੀ ਖੂਹ ਦੇ ਵਿੱਚ ਹੀ ਮਰ ਗਿਆ। ਉਹ ਬਾਹਰ ਨਾ ਨਿਕਲ ਸਕਿਆ ਕਿਉਂਕਿ ਉਹਨੇ ਯਤਨ ਨਹੀਂ ਸੀ ਕੀਤਾ।
ਓ ਗੋਡ, ਮੇਰੇ ਨਾਲ ਇਹ ਕੀ ਹੋ ਗਿਆ? ਤੂੰ ਮੇਰੇ ਨਾਲ ਇਹ ਕੀ ਕੀਤਾ? ਮੈਂ ਤੇਰੇ ਤੇ ਵਿਸ਼ਵਾਸ ਕਰਦਾ ਸਾਂ। ਮੈਂ ਕਹਿੰਦਾ ਸਾਂ ਕਿ ਗੋਡ ਹੀ ਸਭ ਕੁਝ ਕਰਦਾ, ਸਾਨੂੰ ਕੁਝ ਨਹੀਂ ਕਰਨ ਦੀ ਲੋੜ, ਗੋਡ ਹੀ ਸਭ ਕੁਝ ਕਰਦਾ। ਪਰ ਮੈਂ ਕਿਉਂ ਮਰ ਗਿਆ? ਮੈਂ ਕਿਉਂ ਮਰ ਗਿਆ ਗੋਡ? ਮੈਂ ਕਿਉਂ ਮਰ ਗਿਆ? ਉਹ ਭੋਲੇ ਪਾਦਰੀ, ਤੈਨੂੰ ਇਹ ਨਹੀਂ ਪਤਾ, ਮੈਂ ਵੀ ਉਹਨਾਂ ਦੀ ਮਦਦ ਕਰਨਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਆਪਣੀ ਮਦਦ ਆਪ ਕਰਨੀ ਸਿੱਖੋ, ਫਿਰ ਮੇਰੇ ਕੋਲ ਅਰਦਾਸ ਕਰੋ। ਜੇ ਕੁਝ ਸੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ। ਬਿਨ ਉੱਦਮ ਹੱਥ ਸੱਖਣੇ ਰਹਿਸਨ, ਉੱਦਮ ਥੀ ਭਰਪੂਰ। ਜੇ ਕੁਝ ਸੋਚੇ ਮਨ ਵਿੱਚ।